ਕਬੱਡੀ ਖਿਡਾਰੀ ਵੀਰ ਆ ਸਾਡਾ, ਉਹ ਦਿਖਾ ਲਓ ਭਰਾ ਬਣ ਕੇ। ਓ ਸ਼ੀਲੂ, ਓ ਸ਼ੀਲੂ, ਓ ਸ਼ੀਲੂ ਤੇ ਘੋੜਾ, ਓ ਸ਼ੀਲੂ ਤੇ ਘੋੜਾ। ਆਹ ਕੰਮ ਨੂੰ ਸੱਦਿਆ ਉਹ ਪੱਗੂ ਕਹਿੰਦਾ, ਆਹ ਕੰਮ ਨੂੰ ਸੱਦਿਆ।
ਆਹ ਸਾਹਿਬ ਹੀ ਹੋਊਗੀ।
ਵੱਡਾ ਫੜਾਉ ਮਾੜਾ ਜਿਹਾ। ਸ਼ੀਲੂ ਤੇ ਗੁੱਜਰ ਟੱਪਾ। ਆਹ ਗੱਲ ਨੂੰ ਸੱਦਿਆ ਬਲਜੀ ਬ੍ਰਦਰ ਨੇ, ਆਹ ਗੱਲ ਨੂੰ ਸੱਦਿਆ। ਪਾਲੇ ਮਾਰੋ ਚਾਲ ਨੇ, ਰੂਪ ਮਾਰੋ ਚਾਲ ਨੇ, ਬੱਲੇ ਗੱਲ ਦੀਨੇ ਵਾਲੀਏ ਨੇ ਕੋਖੇ ਅਡਵਾਲ ਦੇ ਕਰਕੇ ਹੋ ਗਏ ਚਰਚੇ, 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 ਹੋ ਗਏ ਚਰਚੇ। ਸ਼ੀਲੂ ਅੱਜ ਕਹਿੰਦੇ ਮਾਝੇ ਹੋਈ ਪਈ ਐ।
ਮੈਂ ਤੇਰਾ ਵੈਸੇ ਹੀ ਨਾਂ ਲਿਆ ਸੀ ਯਾਰ ਆ।
ਭਾਈ ਅੱਗੂ ਹੋਰੀ ਜਾਣਦੇ ਆ ਵੀ ਕਿੱਦਾਂ ਆਏ ਆ, ਕਿਸ ਕਰਕੇ ਆਏ ਆ। ਉਹ ਭਰਾਵਾਂ ਦਾ ਧੰਨਵਾਦ। ਅਮਰੀਕਾ ਵੀ ਆ ਗਿਆ।
ਆਓ ਸਾਹਮਣੇ ਕਹਿੰਦੇ ਅਭੀ ਖਹਿਰਿਆਂ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰ ਕਹਿੰਦੇ ਗੁਰਵਿੰਦਰ ਲੰਬੜ ਆਇਆ ਹੋਇਆ, ਡਾਕਟਰ ਰਾਮ ਹੁਣਿਆਂ ਦਾ ਮੈਨੂੰ ਧੰਨਵਾਦ ਆ, ਪ੍ਰੀਤ ਹੁਣਿਆਂ ਦਾ। ਉਹ ਪਿੰਦੇ ਹੋਣੇ ਭਰਾ ਨੇ ਇਹ ਕਬੱਡੀ ਕਰਕੇ ਮਿਲੇ ਆ। ਇਧਰ ਕਹਿੰਦੇ ਅਭੀ ਕਬੱਡੀ ਪਾ ਰਿਹਾ ਸ਼ੀਲੂ, ਸ਼ੀਲੂ ਤੇ ਅਭੀ। ਓਏ ਡੱਗੋ ਵਾਲਾ ਡਾਇਰੈਕਸ਼ਨਾਂ ਦੇਈ ਜਾਂਦਾ, ਓਏ ਡੱਗੋ ਵਾਲਾ ਮੈਪ ਫੜਾ ਗਿਆ। ਓਏ ਢੇਰੀ ਚੱਕ ਕੇ ਨੇੜੇ ਕਰ ਦੋ ਚੰਦਰਿਓ। ਆਹੋ ਰੱਬਾ। ਆਓ ਗੁੱਜਰ ਕਹਿੰਦੇ, ਆਓ ਟਿੱਬੇ ਵਾਲਾ ਤੁਰਿਆ ਆਉਂਦਾ ਮੇਰੇ ਮਿੱਤਰੋ। ਆਓ ਕਹਿੰਦੇ ਤੋੜ ਵੇਖੋ ਕਿ ਰੁਤਬਾ ਤੇ ਦੇਖ ਪਤੰਦਰ ਦਾ, ਜਿਵੇਂ ਤੁਰੇ ਕੋਈ ਡਾਕੂ ਚੰਬਲ ਦਾ।
ਜੀਓ ਬਲੀ ਧਰਤੀ ਦੇ ਸਾਣ ਭਿੜਨਗੇ। ਆ ਸ਼ੀਲੂ ਹਰਿਆਣੇ ਵਾਲਾ, ਫਰੰਦੀਪੁਰ ਗਿਆ ਗੋਪੀ ਸਰਨਾ ਡੱਗੂ ਰਮਾਣੇ ਦਾ ਨਾਲ ਹੈਪੀ ਮੇਰੇ ਮਿੱਤਰੋ। ਸ਼ੀਲੂ, ਸ਼ੀਲੂ, ਬੱਲੇ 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 ਬੱਲੇ।
ਉਹ ਬੱਲੇ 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 ਬੱਲੇ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਇਹਦੇ ਬਾਰੇ ਕੀ ਖਿਆਲ? ਮੈਂ ਡਰਦੀ ਰੱਬ ਰੱਬ ਕਰਦੀ ਤੇ ਲੋਕੀ ਕਹਿੰਦੇ ਸੂਈ ਬੂਈ ਸੂਈ ਹੋਈ।
ਆ
ਵਾਹ ਓਏ ਗੱਭਰੂ, ਹੋਇਆ ਕੀ ਪਿਆ?
ਉਹ ਭੱਗੂ ਕਹਿੰਦਾ ਹਰਿਆਣੇ ਵਾਲਾ।
ਆਓ ਸਾਹਮਣੇ ਕਹਿੰਦੇ ਕਿੰਦੇ ਦੀ ਕਬੱਡੀ ਪੈ ਰਹੀ ਹੈ। ਇਹ ਪਰ ਕਹਿੰਦੇ ਪੱਟਾਂ ਦੇ ਥਾਪੀਆਂ ਵੱਜਦੀਆਂ ਮੇਰੇ ਮਿੱਤਰੋ। ਇਹ ਕਿੰਦਾ ਬੱਬੜੀ ਵਾਲਾ, ਉਹ ਚਾਰੋਂ ਪਿਆਰ ਪਰ ਪਿਆਰ ਨੇ, ਉਹ ਚਾਰਾਂ ਚੋਂ ਦੇਖਾਂਗੇ। ਉਹ ਸ਼ੀਲੂ, ਸ਼ੀਲੂ, ਸ਼ੀਲੂ ਆ ਭੱਗੂ, ਜਦੋਂ ਸ਼ੀਲੂ ਮੂਹਰੇ ਨਾ ਭੱਗੂ ਇੱਧਰ ਨੂੰ ਵੇਖਣ ਉਹਦੇ ਪਤਾ ਹੀ ਹੋਰ ਤਾਂ ਹੋਣਾ ਕੀ ਹੈ।
ਬਰੀਕ ਲੋਕ।